ਪੰਜਾਬ ਪੁਲਿਸ ਤੇ ਵਰਦੇ ਹੋਏ ਮੁਰ ਤੋਂ ਦਿਖੇ ਮਜਿੱਟਿਆ ਤੁਹਾਨੂੰ ਦੱਸ ਦਈਏ ਕਿ ਇੱਥੇ ਮਜਿੱਟਿਆ ਦੇ ਵੱਲੋਂ ਮੁਰ ਤੋਂ ਪੰਜਾਬ ਪੁਲਿਸ ਨੂੰ ਘੇਰ ਲਿਆ ਤੇ ਵੱਡੇ ਇਲਜ਼ਾਮ ਜੋ ਐ ਉਹ ਲਗਾ ਦਿੱਤੇ ਗਏ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਨੂੰ ਇਹ ਸ਼ਿਕਾਇਤ ਵੀ ਦੇ ਕੇ ਆਇਆ ਮਗਰ 24 ਘੰਟੇ ਬੀਤਣ ਤੋਂ ਬਾਅਦ ਵੀ ਭੰਗੂ ਸਾਹਿਬ ਨੂੰ ਪੁਲਿਸ ਕਹਿੰਦੀ ਕੁਛ ਨਹੀਂ ਭੰਗੂ ਸਾਹਿਬ ਜੇ ਲੱਤਾਂ ਤੇ ਜੰਮ ਤੋਂ ਮੈਂ ਹੈ ਨਾ ਮਾੜਾ ਮੋਟੀ ਜਾਨ ਐ ਉਹ ਇਹਨੂੰ ਛੱਡ ਪਹਿਲਾਂ ਸਾਡੇ ਨਾਲ ਗੱਲ ਕਰ ਮੈਂ ਉਹਦਾ ਵੱਡਾ ਭਰਾ ਅਵੇਂ ਨੇੜਿਆਂ ਨੂੰ ਦਬਕੇ ਮਾਰਨ ਡਿਆ ਵੱਡਾ ਬਦਮਾਸ਼ ਆਇਆ ਕਿੱਥੋਂ ਦਾ ਉਹ ਬੰਦਿਆਂ ਵਾਲੀ ਗੱਲ ਕਰੋ ਫਿਰ ਇਹ ਮਾਹੌਲ ਖਰਾਬ ਕਰਨ ਚ ਮਤਲਬ ਸਰਕਾਰ ਹੀ ਕਰਾਰੀ ਸਰਕਾਰ ਦਾ ਇਹਦੇ ਪਿੱਛੇ ਹੱਥ ਹੈ ਤਾਂ ਸਾਫ਼ ਵੀ ਹੈ ਜੀ ਪੰਜਾਬ ਪੁਲਿਸ ਤੇ ਵਰਦੇ ਹੋਏ ਮੁਰਤੋਂ ਦਿਖੇ ਮਜਿੱਠਿਆ ਤੁਹਾਨੂੰ ਦੱਸ ਦਈਏ ਕਿ ਇੱਥੇ ਮਜਿੱਠਿਆ ਦੇ ਵੱਲੋਂ ਮੁਰਤੋਂ ਪੰਜਾਬ ਪੁਲਿਸ ਨੂੰ ਘੇਰ ਲਿਆ ਤੇ ਵੱਡੇ ਇਲਜ਼ਾਮ ਜੋ ਐ ਉਹ ਲਗਾ ਦਿੱਤੇ ਗਏ ਨੇ ਦਰਅਸਲ ਇੱਥੇ ਜੇਕਰ ਗੱਲ ਕਰਦੇ ਆ ਜਤਿੰਦਰ ਸਿੰਘ ਪੰਗੂ ਦੀ ਤਾਂ ਉਹਨਾਂ ਦੇ ਵੱਲੋਂ ਅਰਸ਼ਦੀਪ ਕਲੇਰ ਨੂੰ ਇੱਥੇ ਜੋ ਸ਼ਰਿਆਮ ਗਾਲਾਂ ਕੱਢੀਆਂ ਗਈਆਂ ਨੇ ਤੇ ਨਾਲ ਹੀ ਧਮਕੀ ਜੋ ਐ ਉਹ ਦਿੱਤੀ ਗਈ ਹੈ ਤਾਂ ਪੂਰਾ ਮਾਮਲਾ ਕੀ ਹੈ ਇਸ ਦੇ ਬਾਰੇ ਵੀ ਮਜੀਠੀਆ ਦੇ ਵੱਲੋਂ ਜਿਹੜੀ ਇਹ ਫੋਨ ਕਾਲ ਹੈ ਇਸ ਬਾਰੇ ਜਿਹੜੀ ਕਥਿਤ ਤੌਰ ਤੇ ਆਡੀਓ ਉਹਨਾਂ ਦੇ ਵੱਲੋਂ ਆਪਣੇ ਫੇਸਬੁੱਕ ਪੇਜ ਦੇ ਉੱਤੇ ਵੀ ਸ਼ੇਅਰ ਕੀਤੀ ਗਈ ਹੈ ਤੇ ਪੰਜਾਬ ਪੁਲਿਸ ਦੇ ਉੱਤੇ ਮੁਰਤੋਂ ਸਵਾਲ ਚੁਕੇ ਗਏ ਨੇ ਕੀ ਕੁਝ ਕਿਹਾ ਹੈ ਇੱਕ ਵਾਰ ਤੁਸੀਂ ਵੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਤਿੰਦਰ ਸਿੰਘ ਭੰਗੂ ਮੈਂ ਉਹਦੀ ਆਡੀਓ ਸੁਣ ਰਿਹਾ ਸੀ ਜਿਹਦੇ ਚ ਉਹ ਸਾਡੇ ਵਕੀਲ ਸਾਹਿਬ ਨੇ ਲਾਇਰ ਸਾਹਿਬ ਨੇ ਔਰ ਉਹਨਾਂ ਦੇ ਬਜ਼ੁਰਗ ਵੀ ਬੜੇ ਸੀਨੀਅਰ ਲਾਇਰ ਰਹੇ ਨੇ ਹੈਵੀ ਪ੍ਰੈਕਟਿਸ ਕਰਦੇ ਆ ਸਤਨਾਮ ਸਿੰਘ ਕਲੇਰ ਸਾਹਿਬ ਕਮਾਲ ਹੋ ਗਈ ਵੈਸੇ ਔਰ ਕੱਲ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਨੂੰ ਇਹ ਸ਼ਿਕਾਇਤ ਵੀ ਦੇ ਕੇ ਆਇਆ ਮਗਰ 24 ਘੰਟੇ ਬੀਤਣ ਤੋਂ ਬਾਅਦ ਵੀ ਅੰਗੂਰ ਸਾਹਿਬ ਨੂੰ ਪੁਲਿਸ ਕਹਿੰਦੀ ਕੁਛ ਨਹੀਂ ਸੋ ਇਹਦਾ ਤਾਂ ਮਤਲਬ ਸਾਫ਼ ਹੀ ਆ ਜੀ ਕਿ ਇਹ ਸਟੇਟ ਸਪੌਂਸਰਡ ਕੰਮ ਚੱਲਦਾ ਇੱਕ ਚੀਫ ਇੰਜੀਨੀਅਰ ਹੋਵੇ ਉਹਦੀ ਆਡੀਓ ਭਾਈ ਲੋਕੋ ਜ਼ਰੂਰ ਸੁਣਿਓ ਆਡੀਓ 'ਚ ਕਹਿੰਦਾ ਕਿ ਮੈਂ ਹਾਂ ਅਮਰਿਤਪਾਲ ਦਾ ਸਾਥੀ ਮਤਲਬ ਕਿ ਇੱਕ ਪਾਸੇ ਅਮਰਿਤਪਾਲ ਤੇ ਲੱਗੇ ਧਾਰਾਵਾਂ ਇਹ ਉਹ ਦੇਸ਼ ਨੂੰ ਤੋੜਦਾ ਘੱਟੋ ਕਾਟਾ ਪਤਾ ਨਹੀਂ ਕਿੰਨੇ ਪਰਚਿਆਂ 'ਚ ਉਹਦਾ ਨੌ ਹੈ ਆ ਗੁਰਪ੍ਰੀਤ ਹਰੀ ਨੌ ਜਿਹੜਾ ਉਹਦੀ ਸੱਚਾਈ ਦੱਸਦਾ ਸੀ ਅਰਸ਼ ਡੱਲਾ ਔਰ ਆਨਾ ਮਿਲ ਕੇ ਉਹਨੂੰ ਵੀ ਮਾਰਤਾ ਵਿਚਾਰੇ ਜਿਹੜਾ ਸੱਚਾਈ ਦੀ ਗੱਲ ਕਰਦਾ ਸੀ ਸੋ ਉਹਦਾ ਗੈਂਗਸਟਰਸ ਨਾਲ ਲਿੰਕ ਕਿੰਨਿਆਂ ਕਿੰਨਿਆਂ ਨਾਲ ਲਿੰਕ ਕੇ ਸਾਹਮਣੇ ਆਇਆ ਆਈਐਸਆਈ ਦੇ ਲਿੰਕ ਬਾਰੇ ਸਰਕਾਰਾਂ ਨੇ ਗੱਲ ਕੀਤੀ ਆ ਉਹਦਾ ਯਾਰ ਹੈ ਜਤਿੰਦਰ ਪੰਗੂ ਆ ਮੈਂ ਇੱਕ ਕਾਗਜ਼ ਸ਼ੇਅਰ ਕਰਨ ਲੱਗਿਆ ਆ ਆ ਕਾਈਂਡਲੀ ਪੜਿਓ ਇਹਦੇ 'ਚ ਕਹਿੰਦੇ ਐਨਏ ਐਨ ਆਈ ਏ ਰੇਡਸ ਪ੍ਰਾਪਰਟੀਆਂ ਆਫ ਅਮਰਿਤਪਾਲ ਕਿੰਸ ਐਂਡ ਏਡਸ ਅਟੈਕ ਔਨ ਇੰਡੀਅਨ ਹਾਈ ਕਮਿਸ਼ਨ ਇਨ ਕੈਨੇਡਾ ਆ ਇਡੇ ਆਰਟੀਕਲ ਚ ਇੱਕ ਸਾਰਾ ਹੀ ਪੈਰਾ ਜਤਿੰਦਰ ਸਿੰਘ ਭੰਗੂ ਚੀਫ ਇੰਜੀਨੀਅਰ ਬਾਰੇ ਦਿੱਤਾ ਮੰਡੀ ਬੋਰਡ ਬਾਰੇ ਇਨ ਮੋਹਲੀ ਜਤਿੰਦਰ ਸਿੰਘ ਭੰਗੂ ਸੈਡ ਟੂ ਬੀ ਅਮਰਿਤਪਾਲ ਕਲੋਸ ਅਸੋਸੀਏਟ ਵਾਸ ਕੁਐਸਚਨ ਫਾਰ ਅਰਾਊਂਡ 3 ਆਵਰਸ ਬਾਈ 4 ਐਨ ਆਈ ਏ ਪਰਸਨਲ in his house in the morning hours in sector 69 people familiar with the process said pangu when questioned about his recent canada trip informed the nia team that his wife and son reside there pangu a mandi board chief engineer played a role in khalistani separatists amritpal surrender last year tonu yaad hona jadon amritpal ne shri guru granth sahib maharaj nu ਅਜ ਨਾਲੇ ਥਾਣੇ ਲੈ ਕੇ ਗਿਆ ਉਹਦੇ ਬਾਅਦ ਬਹੁਤ ਉਸ ਗੱਲ ਦਾ ਰੌਲਾ ਪਿਆ ਕਿ ਇਹ ਗੁਰੂ ਸਾਹਿਬ ਦਾ ਸਤਕਾਰ ਨਹੀਂ ਇਸ ਨੇ ਜਾ ਕੇ ਥਾਣੇ 'ਚ ਜੋ ਹਾਲਾਤ ਪੈਦਾ ਕੀਤੇ ਉਹ ਤੁਸੀਂ ਸਾਰੇ ਜਾਣਦੇ ਹੀ ਉਹ ਇਹਦੇ ਤੇ ਪਰਚਾ ਦਰਜ ਹੋ ਗਿਆ ਫਿਰ ਇਹ ਭੱਜ ਗਿਆ 2 ਮਹੀਨੇ ਦੇਸ਼ ਦੀ ਪੁਲਿਸ ਨੂੰ ਪੰਜਾਬ ਪੁਲਿਸ ਨੂੰ ਇਹ ਲੱਭਿਆ ਨਹੀਂ ਮਗਰ ਇਹ ਲੱਭਿਆ ਕਿਨੂੰ ਇਸ ਚੀਫ ਇੰਜੀਨੀਅਰ ਸਾਹਿਬ ਨੂੰ ਹੁਣ ਇਹ ਚੀਫ ਇੰਜੀਨੀਅਰ ਦੀ ਆਡੀਓ ਸੁਣੋ ਆਡੀਓ ਕਮਾਲ ਦੀ ਹੈ ਜਿਹੜਾ ਕਹਿੰਦਾ ਮੈਂ 50 ਬੰਦੇ ਮਾਰੇ ਆ ਮੈਂ ਗ੍ਰਨੇਡ ਵੀ ਚਲਾਏ ਆ ਮੈਂ ਰਾਕਟ ਲਾਂਚਰ ਵੀ ਚਲਾਉਂਦਾ ਰਿਆ ਹੁਣ 50 ਮਾਰਤੇ 4 ਰਹਿ ਗਏ ਪਰ ਬੜੀ ਛੇਤੀ ਉਹਨਾਂ ਨੂੰ ਵੀ ਮਾਰੂੰਗਾ ਕਮਾਲ ਦੀ ਗੱਲ ਆ ਜੀ ਲਾਅ ਐਂਡ ਆਰਡਰ ਦੀ ਸਿਆਸੀ ਬੰਦੇ ਤੇ ਤਾਂ ਤੁਸੀਂ ਖੁਰਕ ਹੁੰਦੀ ਆ ਉਦੋਂ ਹੀ ਪਰਚਾ ਦੇ ਦੇਣੇ ਹੋ ਆ ਕੀ ਚੱਕਰ ਹੈ ਇਸ ਮਸਲੇ 'ਚ ਕਿ ਆ ਬੰਦਾ ਥੋੜਾ ਸਿੱਧੇ ਹੀ ਕਹਿ ਰਿਹਾ ਐਡਮਿਸ਼ਨ ਕਰ ਰਿਹਾ ਕਿ ਮੈਂ ਇਹ ਕੰਮ ਕਰਦਾ ਔਰ ਕਰੂੰਗਾ ਔਰ ਹਲੇ ਤੱਕ ਕੋਈ ਕਾਰਵਾਈ ਨਹੀਂ ਆਡੀਓ ਸੁਣਿਓ ਜੀ ਪਲੀਜ਼ ਹਾਂ ਕੌਣ ਬੋਲ ਰਿਹਾ ਬ੍ਰਦਰ ਬ੍ਰਦਰ ਦੀ ਨਹੀਂ ਗੱਲ ਰਿਹਾ ਮੈਂ ਜਤਨਦਰ ਸਿੰਘ ਤੁਹਾਨੂੰ ਬੋਲ ਰਿਹਾ ਹਾਂ ਹਾਂ ਦੱਸੋ ਹਾਂ ਤੂੰ ਕਹਿੰਦਾ ਖਾਬਾ ਕਰ ਰਿਹਾ ਪ੍ਰੈਸ ਕਾਨਫਰੰਸ ਵੀ ਉੱਥੇ ਮੰਡੀ ਬੋਰਡ ਦੇ ਦਫ਼ਤਰ 'ਚ ਅਮਰਤਪਾਲ ਦੀਆਂ ਮੀਟਿੰਗਾਂ ਹੁੰਦੀਆਂ ਨੇ ਤੇ ਫਿਰ ਥੋੜਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ ਮੈਂ ਅਮਰਤਪਾਲ ਦਾ ਬੰਦਾ ਮੈਂ ਤਾਂ ਅਮਰਤਪਾਲ ਦਾ ਨਾਂ ਹੀ ਨਹੀਂ ਲਿਆ ਹਾਂ ਮੈਂ ਤਾਂ ਅਮਰਤਪਾਲ ਦਾ ਨਾਂ ਹੀ ਨਹੀਂ ਲਿਆ ਮੈਂ ਅਮਰਤਪਾਲ ਦਾ ਨਾਂ ਲਿਆ ਮੈਂ ਤਾਂ ਕਿਹਾ ਵੀ ਉੱਥੇ ਮੀਟਿੰਗਾਂ ਹੁੰਦੀਆਂ ਤੇ ਚਰਨਜੀਤ ਬਰਾੜ ਥੋੜਾ ਆ ਕੇ ਕਹਿੰਦਾ ਜੀ ਹਾਂ ਉੱਥੇ ਕਰਨੈਲ ਸਿੰਘ ਪੀਰ ਮੁਹੰਮਦ ਸੀ ਮੈਂ ਤਾਂ ਨਾਂ ਹੀ ਨਹੀਂ ਲਿਆ ਪਹਿਲਾਂ ਉਹਨੂੰ ਚੈੱਕ ਕਰੋ ਗੱਲ ਫਿਰ ਗੱਲ ਕਰੋ ਹੈਂ ਅੱਜ ਦਾ ਸੋਣਾਵਾ ਨੇ ਤੂੰ ਤੇਰਾ ਮੈਨੂੰ ਗਾਲਾਂ ਕੱਢਣ ਦਾ ਕੀ ਮਤਲਬ ਆ ਮੈਂ ਮੈਂ ਬੰਦੇ ਬਹੁਤ ਮਾਰੇ ਆ ਐਨਾ ਜਿੰਨੂੰ ਮਰਜ਼ੀ ਪੁੱਛ ਲਈ ਚਾਹੇ ਤਰਕਾਰ ਨੂੰ ਚਾਹੇ ਡੀਜੀਪੀ ਸੈਣੀ ਨੂੰ ਪੁੱਛ ਲੈ ਅੱਜ ਵੀ ਮੇਰਾ ਨਾਮ ਬੋਲਣਾ 53 ਬੰਦਿਆਂ ਚੋਂ 50 ਮਾਰੇ ਆ ਉਹਨੇ 4 ਵਜੇ ਪਏ ਆ ਗੋਰਾਂ ਵੀ ਆਜਾ ਸੁੱਤਾ ਪਿਆ ਨਹੀਂ ਕਿਸੇ ਤੂੰ ਵੀ ਕਰਦਾ ਮੇਰੀ ਗੱਲ ਸੁਣ ਲੈ ਕਿਹਨੇ ਬੰਦੇ ਮਾਰੇ ਨੇ ਮੈਂ ਮਾਰੇ ਆ ਅੱਛਾ ਤੇ ਮੈਂ ਤੈਨੂੰ ਵੀ ਨਹੀਂ ਛੱਡਣਾ ਜੇ ਮੁੜ ਕੇ ਆ ਗਿਆ ਤੂੰ ਮੇਰੇ ਨਾਲ ਮੇਰੇ ਨਾਲ ਸੰਗਾਂ ਦੇ ਆ ਤਾਂ ਕਹਦੇ ਜਾ ਕੇ ਸਰਵੀਰ ਨਾਲ ਗੱਲ ਕਰਾਂਗੇ ਉਧਰ ਲਾ ਕੇ ਬੈਠਾ ਤਾਂ ਉਹਨੂੰ ਵੀ ਪਤਾ ਉਹਨੇ ਕਹਿੰਦਾ ਇਹ ਬੰਬ ਚਲਾ ਦਊਗਾ ਅੱਛਾ ਵਿਆਹ ਤੇ ਆਜ अच्छा इनु पर मैं चलाऊ जोगा हैगा मैं अपने मोटे ਤੇ ਰੱਖ ਕੇ ਚਲਾਈਆਂ ਨੇ اچھا ਹਾਂ ਰਿਕਾਰਡ ਕਰਨਾ ਮੈਂ ਤਾਂ ਹੀ ਕਰ ਰਿਹਾ ਮੈਂ ਰਿਕਾਰਡ ਕਰ ਇਹਨੂੰ ਗੱਲ ਨੂੰ ਕੋਈ ਗੱਲ ਨਹੀਂ ਹਾਂ ਕਰ ਲੂੰਗਾ ਰਿਕਾਰਡ ਮੈਂ ਕਰਨ ਜੋਗਾ ਤਾਂ ਮੈਂ ਤਾਂ ਕਹਿਣਾ ਯਾਰ ਮੇਰੀ ਗੱਲ ਸੁਣ ਲੈ ਠੀਕ ਹੈ ਗੱਲ ਕਰਨੀ ਹੈ ਤਮੀਜ਼ ਨਾਲ ਕਰ ਬਦਤਮੀਜ਼ ਤੇ ਮੇਰੇ ਨਾਲ ਕਰੀ ਨਾ ਠੀਕ ਹੈ ਅਕਾਲੀ ਦਾ ਮਦਦਾ ਤੂੰ ਫੋਟੋ ਕਿਹੜੀ ਲਾਈ ਆ ਓ ਯਾਰ ਮੈਂ ਜਿਹੜੀ ਮਰਜ਼ੀ ਲਾਵਾਂ ਫੋਟੋ ਤੇਰੇ ਤੋਂ ਤੇਰੇ ਤੋਂ ਪੁੱਛ ਕੇ ਥੋੜਾ ਲਾਉਣੀ ਮੈਂ ਫੋਟੋ ਯਾਰ ਹਾਂ ਤੇਰੇ ਤੋਂ ਪੁੱਛ ਕੇ ਲਾਉਣੀ ਇਹੋ ਜਿਹਾ ਤਾਲੀਆਂ ਨੂੰ ਅਸੀਂ ਕੀ ਕਰਨਾ ਫਿਰ ਓ ਯਾਰ ਅਸੀਂ ਤੇਰੇ ਤੋਂ ਕੀ ਕਰਾਉਣਾ ਯਾਰ ਦੱਸ ਤੂੰ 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 ਕਿਥੋਂ ਆਇਆ ਅੱਜ ਜੰਮ ਕੇ ਕੱਲ ਓ ਯਾਰ ਮੇਰੀ ਗੱਲ ਸੁਣ ਨਾ ਤੂੰ ਨਾ ਪਹਿਲਾਂ ਗੱਲ ਕਰਨ ਦਾ ਸਲੀਕਾ ਸਿੱਖ ਅਕਲ ਸਿੱਖ ਫਿਰ ਗੱਲ ਕਰੀ ਮੇਰੇ ਨਾਲ ਜੇ ਮੈਨੂੰ ਦੱਸ ਮੈਂ ਆ ਜਾ ਜਿੱਥੇ ਆਖੇ ਓ ਯਾਰ ਤੂੰ ਨਾ ਗੱਲ ਕਰਨ ਦਾ ਸਲੀਕਾ ਸਿੱਖ ਭਰਾ ਠੀਕ ਹੈ ਨਹੀਂ ਸਿੱਖ ਸਕਦਾ ਤਾਂ ਫਿਰ ਨਾ ਸਿੱਖ ਫਿਰ ਗੱਲ ਨਾ ਕਰ ਫੋਨ ਨਾ ਕਰ ਮੈਂ ਤੈਨੂੰ ਕਿਹਾ ਨਹੀਂ ਮੈਨੂੰ ਫੋਨ ਕਿ ਉਹ ਮੇਰਾ ਨਾਂ ਆ ਗਿਆ ਨਾ ਤੇ ਸਿੱਧੀ ਗੋਲੀ ਵੱਜੂਗੀ ਗਲਤ ਅੱਲਾ ਅੱਛਾ ਤੂੰ ਗੋਲੀ ਮਾਰ ਲੇਗਾ ਫਾਲ ਵੇਖ ਲੋ ਚੀਫ ਇੰਜੀਨੀਅਰ ਕਹਿੰਦਾ 50 ਬੰਦੇ ਮਾਰੇ ਆ 4 ਰਹਿ ਗਏ ਆ ਅਰਸ਼ਦੀਪ ਕਲੇਰ ਨੂੰ ਕਹਿੰਦਾ ਤੈਨੂੰ ਵੀ ਠੋਕੂਗਾ ਤੇ ਪੰਜਾਬ ਪੁਲਿਸ ਸੁੱਤੀ ਆ ਜਿਵੇਂ ਬਾਟ ਸਾਹਿਬ ਕਰਨਲ ਬਾਟ ਪਟਿਆਲੇ ਵਾਲਿਆਂ ਦੇ ਕੇਸ 'ਚ ਸੁੱਤੀ ਸੀ ਜਿਵੇਂ ਆ ਬੰਬ ਬਲਾਸਟਾਂ ਦੇ ਕੇਸ 'ਚ ਸੁੱਤੀ ਆ ਇਹ ਮਗਰੋਂ ਜਾਗਦੇ ਹੁੰਦੇ ਨਾ ਸਾਡੇ ਸਤਿਕਾਰਯੋਗ ਨੇ ਔਰ ਦੂਜੀ ਗੱਲ ਕਹਿੰਦਾ ਜੀ ਮੈਂ ਰਾਕੇਟ ਲਾਂਚਰ ਵੀ ਚਲਾਇਆ ਤੇ ਗਰਨੇਡ ਵੀ ਸਿੱਟੇ ਆ ਮਤਲਬ ਜਿਹੜਾ ਬੰਦਾ ਆਪਦੀ ਗिल्ਟ ਨੂੰ ਐਡਮਿਟ ਕਰ ਰਿਹਾ ਕਹਿ ਰਿਹਾ ਕਿ ਮੈਂ ਕਾਰਵਾਈਆਂ ਕਰ ਰਿਹਾ ਸਿੱਧੇ ਕਹਿੰਦਾ ਰਿਕਾਰਡ ਕਰ ਲਓ ਜੋ ਮਰਜ਼ੀ ਕਰ ਲਓ ਔਰ ਜਿਹਦੇ ਤੇ ਦੇਸ਼ ਨੂੰ ਤੋੜਨ ਵਾਲਾ ਬੰਦਾ ਆਈਐਸਆਈ ਦਾ ਏਜੰਟ ਜਿਹੜਾ ਜਾ ਕੇ ਪਹਿਲਾਂ ਕਹਿੰਦਾ ਸੀ ਵੱਖਰਾ ਸੂਬਾ ਬਣਾਵਾਂਗੇ ਜਾ ਕੇ ਫਿਰ ਸੰਵਿਧਾਨ ਦੀ ਸੌਂਖਾ ਖਾ ਕੇ ਬੈਠਿਆ ਔਰ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾ ਕੇ ਥਾਣੇ ਲਾ ਜਾ ਕੇ ਏਡੀ ਗਲਤੀ ਕਰ ਸਕਦਾ ਹੈ ਨਿਲੈਕੀ ਕਰ ਸਕਦਾ ਉਹਦਾ ਏਡ ਹੋਵੇ ਐਨਆਈਏ ਦੀ ਰੇਡ ਪਈ ਹੋਵੇ ਹਾਈ ਕਮਿਸ਼ਨ ਤੇ ਅਟੈਕ ਕਰਨ ਤੇ ਮਸਲੇ 'ਚ ਇਹਨਾਂ ਦੇ ਪੁੱਛ ਪੜਤਾਲ ਹੁੰਦੀ ਹੋਵੇ ਉਹ ਬੰਦਾ ਸਿੱਧੀ ਥ੍ਰੈਟ ਕਰ ਰਿਹਾ ਔਰ ਪੰਜਾਬ ਪੁਲਿਸ ਹਲੇ ਵੇਟ ਵੇਟ ਕਰ ਰਹੀ ਹੈ ਐਂਡ ਡੀਜੀਪੀ ਸਾਹਿਬ ਵਨ ਹੈਜ਼ ਵੈਰੀ ਹਾਈ ਐਕਸਪੈਕਟੇਸ਼ਨਸ ਆਫ ਯੂ ਇਹ ਸਮਝ ਆਉਂਦੀ ਹੈ ਥੈਟ ਭਗਵੰਤ ਮਾਨ ਦਾ ਜੋਕਰ ਬਟ ਵਾਈ ਪੰਜਾਬ ਦੇ ਲੋਕੀ ਵਾਈ ਸ਼ੁੱਡ ਦੇ ਪੇ ਆ ਪ੍ਰਾਈਸ ਵਾਈ ਸ਼ੁੱਡ ਪੰਜਾਬ ਸਫਰ ਵਿਲ ਬੀ ਰਿਐਕਟ ਆਫਟਰ ਹੀ ਐਕਸ ਔਰ ਆਈ ਅਸ਼ੋਰ ਅਰਸ਼ਦੀਪ ਕਲੇਰ ਥੈਟ ਵੀ ਸਟੈਂਡ ਬਾਈ ਦ ਟਰੂਥ ਅਸੀਂ ਉਹਦੇ ਨਾਲ ਖਲੋਤੇ ਆ ਪ੍ਰਾ ਤੂੰ ਇਹਦੇ ਉਹ ਭੰਗੂ ਸਾਹਿਬ ਜੇ ਲੱਤਾ ਚ ਜੰਮ ਦੋ ਮੈਂ ਹੈ ਨਾ ਮਾੜਾ ਮੋਟੀ ਜਾਨ ਹੈ ਤੂੰ ਇਹਨੂੰ ਛੱਡ ਤੂੰ ਪਹਿਲਾਂ ਸਾਡੇ ਨਾਲ ਗੱਲ ਕਰ ਮੈਂ ਉਹਦਾ ਵੱਡਾ ਭਰਾ ਐਵੇਂ ਨਿਆੜਿਆਂ ਨੂੰ ਦਬਕੇ ਮਾਰਨ ੜਿਆ ਵੱਡਾ ਬਦਮਾਸ਼ ਆ ਕਿਥੋਂ ਦਾ ਕੋਈ ਬੰਦੇ ਆਲੀ ਗੱਲ ਕਰੋ ਔਰ ਕੀ ਇਹ ਸਲੀਕਾ ਕੀ ਇਹ ਚੀਫ ਇੰਜੀਨੀਅਰ ਇੱਕ ਸਰਕਾਰੀ ਮੁਲਾਜ਼ਮ ਦੀ ਇੰਨੀ ਹਿੰਮਤ ਇਹ ਮਜਾਲ ਫਿਰ ਇਹ ਮਾਹੌਲ ਖਰਾਬ ਕਰਨ ਚ ਮਤਲਬ ਸਰਕਾਰ ਹੀ ਕਰਾ ਰਹੀ ਹੈ ਸਰਕਾਰ ਦਾ ਇਹਦੇ ਪਿੱਛੇ ਹੱਤ ਹੈ ਤਾਂ ਸਾਫ ਹੀ ਹੈ ਜੀ ਜੇ ਨਹੀਂ ਕੋਈ ਕਾਰਵਾਈ ਹੁੰਦੀ ਮੀਨਸ ਇਹ ਸਾਰੇ ਮਾਹੌਲ ਦੇ ਪਿੱਛੇ ਇੱਕ ਰਾਜਨੀਤੀ ਆ ਔਰ ਹੋਰ ਕੁਝ ਨਹੀਂ ਜਿਹੜਾ ਹਿੰਦੂ ਸਿੱਖ ਏਕਤਾ ਭਾਈਚਾਰੇ ਇਕਸਾਨ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀਆਂ ਜਾ ਰਹੀ ਹੈ ਸਰਕਾਰ ਤਾਂ ਉਹਦੇ ਚ ਫਿਰ ਮਿਲੀ ਭੁਗਤਣਾ ਚੁੱਪ ਬੈਠੀ ਹੈ ਸੋ ਆਈ ਹੈਵ ਹਾਈ ਐਕਸਪੈਕਟੇਸ਼ਨਸ ਕਿ ਪੰਜਾਬ ਪੁਲਿਸ ਵਿਲ ਐਕਟ ਐਂਡ ਐਕਟ ਡਿਸਾਈਸਿਵਲੀ ਐਂਡ ਸਟਰੋਂਗਲੀ ਕਿ ਕਿਸੇ ਦੇ ਹਿੰਮਤ ਨਾ ਹੋਵੇ ਜਿਹੜੇ ਲੋਕ ਦੇਸ਼ ਨੂੰ ਤੋੜਨਾ ਚਾਹੁੰਦੇ ਆ ਵੰਡਿਆ ਪਾਉਣਾ ਚਾਹੁੰਦੇ ਸਿੱਧੇ ਹੋ ਕੇ ਥ੍ਰੈਟ ਕਰਨ ਕਿਸੇ ਨੂੰ ਕਿਉਂਕਿ ਉਹਨੇ ਚੈਨਲ 'ਚ ਇੰਟਰਵਿਊ ਦਿੱਤੀ 왓 ਨੌਨਸੈਂਸ ਇਸ ਦਿਸ ਬਹੁਤ ਬਹੁਤ ਧੰਨਵਾਦ ਤਾਂ ਤੁਸੀਂ ਦੇਖਿਆ ਕਿ ਇੱਥੇ ਵਿਕਰਮ ਮਜੀਠੀਆ ਨੇ ਮੁਰਤੋ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਉੱਤੇ ਤਿੱਖੇ ਸਵਾਲ ਕਿਤੇ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਜਿਹੇ ਹਾਲਾਤ ਪੈਦਾ ਹੋਏ ਨੇ ਕਿ ਪੰਜਾਬ ਪੁਲਿਸ ਅਜੇ ਵੀ ਸੁੱਤੀ ਪਈ ਹੈ ਤੇ ਨਾਲ ਹੀ ਇੱਥੇ ਆਮ ਆਦਮੀ ਪਾਰਟੀ ਨੂੰ ਵੀ ਮੁਰਤੋ ਘੇਰਿਆ ਤੇ ਨਾਲ ਹੀ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਉੱਤੇ ਤਿੱਖੇ ਸਵਾਲ ਕਿਤੇ ਨੇ ਕਿ ਆਖਿਰ ਪੰਜਾਬ ਦਾ ਪੁਲਿਸ ਸਿਸਟਮ ਕਿੱਦਾਂ ਦਾ ਚੱਲ ਰਿਹਾ ਹੈ ਪੁਲਿਸ ਪ੍ਰਸ਼ਾਸਨ ਕਿੱਦਾਂ ਦਾ ਚੱਲ ਰਿਹਾ ਹੈ ਜੋ ਕਿ ਸ਼ਰਿਆਮ ਅਜਿਹੀ ਗੁੰਡਾਗਰਦੀ ਕਰਵਾ ਰਿਹਾ ਹੈ ਤੇ ਅਜੀਬ ਅਜਿਹੀ ਜਿਹੜੀ ੁੰਡਾ ਕਰਦੀ ਹੈ ਉਸ ਉੱਤੇ ਕੋਈ ਵੀ ਜਿਹੜੀ ਨਕੇਲ ਹੈ ਉਹ ਨਹੀਂ ਕਸੀ ਜਾ ਰਹੀ ਤਾਂ ਵਿਕਰਮ ਮਜੀਠੀਆ ਜਿੱਥੇ ਪੰਜਾਬ ਦੇ ਹਰ ਮੁੱਦੇ ਨੂੰ ਚੁੱਕਦੇ ਹੋਏ ਨਜ਼ਰ ਆਉਂਦੇ ਨੇ ਇੱਥੇ ਮੁਰ ਤੋਂ ਹੁਣ ਪੰਜਾਬ ਦੇ ਹਾਲਾਤਾਂ ਤੇ ਬੋਲਦੇ ਹੋਏ ਨਜ਼ਰ ਆਏ ਹੋਰ ਵੀ ਅਪਡੇਟ ਜਾਣਨ ਦੇ ਲਈ ਦੇਖਦੇ ਰਹੋ ਰੋਜ਼ਾਨਾ ਲੋਕਨਾਟ ਟੀਵੀ ਤੇ ਮੈਨੂੰ ਯਾਨੀ ਮਾਨਸੂ ਹਟਪਾਲ ਨੂੰ ਦਿਓ ਇਜਾਜ਼ਤ ਧੰਨਵਾਦ